ਬਰਕਤ ਪਾਵੀਂ ਜਿੰਨੀ ਹੋਵੇ, ਚੰਗੇ ਕੰਮ ਲਾਵੀਂ, ਭਲਾਂ ਦੀ ਥੋੜੀ ਦੇ ਦੀ ਪਰ ਲਾਵੀਂ ਚੰਗੇ ਕੰਮ।
ਹਾਂ, ਚੰਗੇ ਕੰਮ ਲਾਓ। ਸਹੀ ਨਹੀਂ ਲਾਵੇਂ ਚੰਗੇ ਕੰਮ, ਸਹੀ ਗੱਲ।
ਲਓ ਵੀ ਮਿੱਤਰੋ, ਵਾਹਿਗੁਰੂ ਦੀ ਕਿਰਪਾ ਨਾਲ ਮੁੱਛਲ ਲਾਉਣੀ ਕਰਤੀ ਸਟਾਰਟ ਤੇ ਪ੍ਰਸ਼ਾਦ ਲੈ ਕੇ ਆਏ ਆ। ਚਲੋ ਲੱਗ ਤਾਂ ਪਹਿਲਾਂ ਗਏ, ਲੇਟ ਹੋ ਗਏ, ਤੇ ਪ੍ਰਸ਼ਾਦ ਵੰਡਾਂਗੇ ਬਾਈ ਜੀ। ਜਿਵੇਂ ਕਿ ਬਹੁਤ ਔਖੇ ਹੋ ਗਏ ਥੋੜਾ ਜਿਹਾ, ਕਿਉਂਕਿ ਲਾਈਟ ਨੇ ਬੜਾ ਦੁਖੀ ਕੀਤਾ। ਹੁਣ ਕਿਤੇ ਆਈ ਆ ਲਾਈਟ, ਫੇਰ ਅੱਜ ਸਾਰਾ ਦਿਨ ਟੱਪ ਗਿਆ ਆ, ਮੁਸ਼ਕਲ ਨਾਲ ਆ ਭਰਿਆ। ਤੇ ਬਾਕੀ ਬਾਈ ਗੁਰਪ੍ਰੀਤ ਆਪਣੇ। ਲਓ ਬਾਈ ਜੀ, ਕੀ ਹਾਲ?
ਠੀਕ ਹੈ ਜੀ।
ਲੈ ਮੇਰਾ ਵੀ ਰੱਬ ਦਾ ਨਾਮ ਲੈ ਦੇ ਤੇ ਵੰਡ ਦੇ ਪ੍ਰਸ਼ਾਦ। ਆਓ ਆ ਜਾਂਦੇ ਜਗਮੀਤ ਨੂੰ, ਭੱਜ ਗਿਆ ਰੇ ਭੱਜ ਕੇ। ਤੇ ਆ ਕੱਲ ਨੂੰ ਕਿੰਨੇ ਕੁ ਚਿਰ ਚਲਾ ਦੋਗੇ ਆਹ ਜਿਹੜਾ ਖੱਤਾ?
ਕੱਲ੍ਹ ਨੂੰ ਲੱਗ ਜੂਗਾ ਜੀ ਗਿਆਰਾਂ ਗਿਆਰਾਂ ਵਜੇ ਤੱਕ ਲੱਗ।
ਤੇ ਇਹ ਇਹ ਚ ਪਾਣੀ ਛੱਡਾਂਗੇ ਨਾ ਰਹਿਣ ਦਾ?
ਇਹਦੇ 'ਚ ਪਾਣੀ ਬਹੁਤ ਹੈ ਗਿਆ।
ਇੱਕ ਵਾਰਾਂ ਤਾਂ ਬਹੁਤ ਆ, ਤੇ ਮੈਂ ਤਿੰਨੇ ਮੋਟਰਾਂ ਇੱਧਰ ਛੱਡਤੀਆਂ।
ਇੱਧਰ ਸਾਈਡ।
ਤੇਰਾ ਕੀ ਆਈਡੀਆ, ਕਿੰਨੇ ਕੁ ਚਿਰ ਚ ਭਰ ਦੂ ਆਹ ਥਾਂ?
ਆਈਡੀਆ ਹੁਣ ਆਪਾਂ ਕੀ ਕਰਦੇ, ਸੁੱਕਾ ਵਾ।
ਆਹ ਜਿਹੜਾ ਥਾਂ ਇਹਦੇ ਨਾਲੋਂ ਘੱਟ ਨਹੀਂ ਲੱਗਦਾ? ਆਹ ਜ਼ਿਆਦਾ ਨਾ ਇਧਰਲਾ, ਆਹ ਜ਼ਿਆਦੇ ਆ, ਘੱਟ ਲੱਗਦਾ ਨਾ, ਫਿਰ ਤਾਂ ਛੇਤੀ ਭਰਨਾ ਚਾਹੀਦਾ ਯਾਰ।
ਆਹ ਥੋੜਾ ਜ਼ਿਆਦਾ ਲੱਗਦਾ।
ਹੋਰ ਗੁਰਪ੍ਰੀਤ, ਕਿੰਨਾ ਕੁ ਲਾਦਾ ਝੋਨਾ ਫਿਰ?
ਝੋਨਾ ਲਾਤਾ ਜੀ ਪੰਦਰਾਂ ਸੋਲਾਂ ਕਿੱਲੇ।
ਤੇ ਤੁਸੀਂ ਕਿੰਨੇ ਬੰਦੇ ਕਿੰਨੇ ਬੰਦੇ ਜੇ ਟੋਟਲ?
ਨੌ ਜਣੇ।
ਸਿਰਫ ਹੀ ਕਿੰਨਾ ਲਾ ਦਿੰਨੇ ਆ?
ਢਾਈ ਕਿੱਲੇ, ਤਿੰਨ ਕਿੱਲੇ ਥਾਂ ਲਾ ਦਿੰਦੇ।
ਢਾਈ ਤਿੰਨ ਕਿੱਲੇ।
ਹਾਂਜੀ, ਕਦੇ ਪੌਣੇ ਤਿੰਨ, ਕਦੇ ਤਿੰਨ।
ਤੇ ਜੇ ਕੱਲ ਨੂੰ ਲਾਈਟ ਬਾਰਾਂ ਵਜੇ ਆਈ ਫੇਰ?
ਫਿਰ ਹੁਣ ਰੱਬ ਦੇ ਆਸਰੇ।
ਹੈਂ ਯਾਰ, ਜਨਰੇਟਰ ਲੈ ਤਾਂ ਆਈਏ ਜੇ ਮੋਟਰਾਂ ਮਿਲਣ ਦੋ ਪੰਜ ਪੰਜ ਦੀਆਂ। ਸਾਡੀ ਮੋਟਰ ਨੇ ਪਾਣੀ, ਵੈਸੇ ਤਾਂ ਤਿੰਨ ਮੋਟਰਾਂ ਛੱਡੀਆਂ ਨੇ, ਬਾਕੀ ਤੂੰ ਵੇਖ ਬਾਰਾਂ ਇੱਕ ਵਜੇ ਤੱਕ ਕਹਿੰਦੇ ਆ ਚੱਲਣੀ ਲਾਈਟ, ਫਿਰ ਤਾਂ ਬਹੁਤ ਹੋ ਜਾਣਾ ਯਾਰ।
ਰਾਤ ਫਿਰ ਤਾਂ ਬਹੁਤ ਹੋ ਜਾਣਾ।
ਬਾਕੀ ਉਹ ਗੁਰਜੀਤ ਦਾ ਮਿੰਨਤ ਤਰਲਾ ਕਰਾਂਗੇ, ਉਹਨੂੰ ਕਹਾਂਗੇ ਕੱਦੂ ਕਰ। ਆ ਜਾ ਆ ਜਾ ਭੱਜ ਕੇ ਬਾਈ ਦੇ ਮੈਂ ਭੋਗ ਲਵਾਈਏ। ਇਹ ਆ ਬਾਈ ਕਰਮਾਂ ਵਾਲਾ ਜਿਹੜਾ ਲਾਈਟ ਲੈ ਕੇ ਆਇਆ, ਬਾਈ ਜਗਮੀਤ ਸੰਧੂ।
ਠੀਕ ਠੀਕ।
ਲਾ ਕੇ ਝੋਨਾ ਝੋਨਾ ਹੋ ਗਏ ਵਿਹਲੇ ਵੀ, ਲਾ ਦੇ ਭੋਗ।
ਚਲੋ।
ਲੈ ਬਾਬੇ ਦਾ ਨਾਂ ਲੈ,
ਹਾਲੇ ਦੇ ਦੇ ਤੁਹਾਡਾ ਬਾਬੇ।
ਆਪੇ ਆਪੇ ਤੂੰ ਦੇਣਾ, ਸਾਡੇ ਵਾਸਤੇ ਤਾਂ ਹੁਣ ਤੂੰ ਹੀ ਹੈ ਜਿਹੜਾ ਕੁਛ ਹੈਗਾ। ਕਿਉਂ ਵੀ ਲਾ ਦੇ ਇੱਥੇ। ਸਤਿਨਾਮ ਸ੍ਰੀ ਵਾਹਿਗੁਰੂ। ਬਰਕਤ ਪਾਵੀਂ ਜਿੰਨੀ ਹੋਵੇ, ਚੰਗੇ ਕੰਮ ਲਾਵੀਂ, ਭਲਾਂ ਦੀ ਥੋੜੀ ਦੇ ਦੀ ਪਰ ਲਾਵੀਂ ਚੰਗੇ ਕੰਮ।
ਹਾਂ, ਚੰਗੇ ਕੰਮ ਲਾਓ। ਸਹੀ ਨਹੀਂ ਲਾਵੇਂ ਚੰਗੇ ਕੰਮ, ਸਹੀ ਗੱਲ।
ਲੈ ਵੀ ਸੱਜਣਾ ਵੰਡ ਦੇ। ਆਓ ਲੈ ਵੀਰ ਨੂੰ ਦੇ
ਇਹ ਮੇਰਾ ਲੈ ਲਾ।
ਆ ਫੜ। ਤੇ ਦੋਸਤੋ ਜਦੋਂ ਝੋਨਾ ਸਟਾਰਟ ਹੁੰਦਾ ਨਾ, ਇਹ ਵੀ ਦਿਨ ਬੜੇ ਚਾਵਾਂ ਵਾਲਾ ਹੁੰਦਾ। ਸਮਝੋ ਤੁਸੀਂ ਵਿਆਹ ਜਿੰਨਾ ਚਾਅ ਹੋ ਜਾਂਦਾ ਨਾ ਜਦੋਂ ਝੋਨਾ ਲੱਗਣਾ ਸਟਾਰਟ ਹੋ ਜਾਂਦਾ। ਤੇ ਪ੍ਰਸ਼ਾਦ ਵੰਡਣ ਤੋਂ ਬਾਅਦ ਮੈਂ ਵੀਰ ਨੂੰ ਕੁਛ ਸ਼ਰਤਾਂ ਦੱਸੀਆਂ। ਮੈਂ ਕਿਹਾ ਇੱਕ ਤਾਂ ਵੀਰ ਬਣ ਕੇ ਯਾਰ ਵੱਟ ਤੇ ਨਾ ਚੜ੍ਹੀ, ਠੀਕ ਹੈ ਕਿ ਨਹੀਂ, ਨਾ ਸਾਂਝੀ ਵੱਟ ਤੇ ਚੜ੍ਹੀ, ਨਾ ਹੀ ਆ ਵਿੱਚ ਵਾਲੀ ਵੱਟ ਤੇ ਚੜ੍ਹੀ। ਦੂਜਾ ਮੇਰਾ ਵੀਰ ਥੋੜ੍ਹਾ ਜਿਹਾ ਹੱਥ ਮੈਂ ਕਿਹਾ ਸੰਘਣਾ ਰੱਖੀ ਝੋਨੇ ਨਾਲੋਂ, ਕਿਉਂਕਿ ਮੁੱਛਲ ਬਾਸਮਤੀ ਥੋੜ੍ਹੀ ਜਿਹੀ ਐਵੇਂ ਸੰਘਣੀ ਲੱਗਦੀ ਹੈ। ਤੇ ਬਾਕੀ ਕਹਿੰਦਾ ਲਾਈਟ ਦਾ ਮੈਂ ਕਿਹਾ ਪੂਰਾ ਪ੍ਰਬੰਧ ਆ, ਬਾਕੀ ਮੋਟਰਾਂ ਮੋਟਰਾਂ ਨਹੀਂ ਉਹ ਟੈਨਸ਼ਨ ਨਾ ਲੈ। ਤੇ ਚਲੋ vlog ਬਾਹਲਾ ਬਣਾ ਨਹੀਂ ਸਕਿਆ। ਉਹ ਵੀ ਚੁੱਪ Vlog ਜ਼ਿਆਦਾ ਬਣਾ ਨਹੀਂ ਸਕਿਆ। ਤੇ ਬਾਈ ਜੀ ਮੰਨਣ ਵਾਲੀ ਗੱਲ ਆ, ਨੌ ਬੰਦੇ ਆ, ਸੱਤ ਸੌ ਗੁੱਟੀ ਪੱਟੀ ਆ, ਇੱਕ ਵਜੇ ਮੇਰੇ ਆਏ ਸੀ। ਉਸ ਤੋਂ ਬਾਅਦ ਕਿੱਲਾ ਥਾਂ ਦਾ ਉਹਨਾਂ ਨੇ ਜੜਤਾ। ਤੇ ਕੱਲ ਨੂੰ ਕਹਿੰਦੇ ਬਾਈ ਜੀ ਬਾਰਾਂ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਤੈਨੂੰ ਵਿਹਲਿਆ ਕਰ ਦਾਂਗੇ, ਜੇਕਰ ਵਾਹਿਗੁਰੂ ਦੀ ਕਿਰਪਾ ਨਾਲ ਲਾਈਟ ਚੱਲਦੀ ਰਹੀ। ਤਿੰਨ ਮੋਟਰਾਂ ਆਪਾਂ ਨੂੰ ਮਿਲ ਗਈਆਂ ਨੇ, ਇੱਕ ਆਪਣੀ ਇੱਕ ਆਪਣੀ ਕਰਮ ਵਾਲੀ ਚੱਲੀ ਜਾਂਦੀ ਆ ਤੇ ਦੋ ਉਧਰ ਆ। ਤੇ ਆਹ ਭਰ ਗਿਆ ਤੇ ਉਹਨੂੰ ਛੱਡਤਾ। ਤੇ ਰਾਤ ਇੱਥੇ ਹੀ ਨਿਭਾ ਗਏ ਆਪਾਂ। ਮੈਂ ਨਾ ਵਾਹਿਗੁਰੂ ਕਿਰਪਾ ਰੱਖੇ ਤੇ ਸਾਰੀ ਰਾਤ ਚੱਲੀ ਜਾਵੇ। ਤੇ ਇੱਥੇ ਮੰਜਾ ਡਾਹ ਲੈ ਆਉਣਾ ਆਪਾਂ, ਇੱਥੇ ਡਾਹ ਲੈਣਾ। ਤੇ ਸ਼ੋਰ ਚੱਕੀ ਜਾਂਦਾ ਡਰਮੀਆਂ ਡਰਮੀਆਂ। ਤਾਂ ਦੋਸਤੋ ਵੀਡੀਓ ਚੰਗੀ ਲੱਗੀ ਨਾ, ਸ਼ੇਅਰ ਜ਼ਰੂਰ ਕਰ ਦਿਆ ਜੀ ਯਾਰ, ਸ਼ੇਅਰ ਜ਼ਰੂਰ ਕਰ ਦਿਆ ਜੀ। ਬਹੁਤ ਮਿਹਨਤ ਲੱਗਦੀ vlog ਬਣਾਉਣ ਵਾਸਤੇ। ਤੇ ਬਾਈ ਜੀ ਅਸੀਂ ਟਿੱਬੀਆਂ ਢਾਲੀਆਂ, ਟਿੱਬੋ ਟਿੱਬੀ ਹੋ ਕੇ ਢਾਲੀਆਂ। ਦੋ ਦਿਨ ਸਾਨੂੰ ਲੱਗ ਗਏ, ਸੁਹਾਗਾ ਮਾਰ ਲਿਆ, ਈਸ਼ਰ ਵਾੜ ਲਿਆ ਡੂੰਗਾ। ਪਰ ਹੁਣ ਅਸੀਂ ਪਾਣੀ ਛੱਡ ਕੇ ਨਾਲ ਦੀ ਨਾਲ ਰਾਤ ਨੂੰ ਹਰਕੀਰਤ ਨੂੰ ਕਿਹਾ, ਗੜਕੂ ਜੇ ਡਰਾਈਵਰ ਨੂੰ, ਮੈਂ ਕਿਹਾ ਵੀ ਸੱਜਣਾ ਕੱਦੂ ਕਰ ਦੇ। ਬਾਕੀ ਦੋਸਤੋ ਮਿਲਦੇ ਹਾਂ ਨੈਕਸਟ vlog 'ਚ। ਕੱਲ ਨੂੰ ਦੱਸਾਂਗੇ ਤੁਹਾਨੂੰ ਝੋਨੇ ਦਾ ਆਖਰਕਾਰ ਮੈਂ ਰੇਟ ਕੀ ਦੇ ਰਿਹਾ। ਸਾਡੇ ਏਰੀਆ ਦੇ ਵਿੱਚ ਝੋਨਾ ਬਾਸਮਤੀ ਅਲੱਗ-ਅਲੱਗ ਰੇਟ ਹੁੰਦੇ ਆ ਤੇ ਕਿੰਨਾ ਕੁ ਫਰਕ ਆ ਝੋਨੇ ਤੇ ਬਾਸਮਤੀ 'ਚ। ਬਾਕੀ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ। ਕੱਲ ਨੂੰ ਮਿਲਦੇ ਆ, ਓਕੇ ਬਾਏ, ਲਵ you. ਚੰਗਾ ਬ్రో, ਠੀਕ ਹੈ, ਓਕੇ।